ਜੋ ਮਨ ਪਰਮੇਸ਼ਰ ਦੇ ਪਿਆਰ ਨਾਲ ਜੁੜ ਜਾਂਦਾ ਹੈ, ਉਸ ਦੇ ਅੰਦਰੋਂ ਸਾਰੇ ਡਰ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਮੇਰੇ ਨਾਲ ਜੁੜੇ ਰਹੋ। ਗੁਰੂ ਸਾਹਿਬ ਜੀ ਤੁਹਾਨੂੰ ਜੋ ਮੈਸੇਜ ਦੇਣਾ ਚਾਹ ਰਹੇ ਨੇ, ਉਹਨੂੰ ਗ੍ਰਹਿਣ ਕਰਿਓ। ਚਲੋ ਅੱਜ ਦਾ ਹੁਕਮਨਾਮਾ ਸ਼ੁਰੂ ਕਰਦੇ ਹਾਂ। ਪਲੱਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਐਂਡ ਤੱਕ ਮੇਰੇ ਨਾਲ ਬਣੇ ਰਹੋ। ਆਸਾ ਮਹੱਲਾ ਚੌਥਾ, ਛੰਦ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਮੇਰਾ ਮਨ ਪਰਦੇਸੀ ਵੇ ਪਿਆਰਾ ਆਓ ਘਰੇ, ਹਰ ਗੁਰ ਮਿਲਾਵੈ, ਮੇਰੇ ਪਿਆਰਾ ਘਰ ਵਸੇ ਹਰੇ। ਹੇ ਮੇਰੇ ਪਿਆਰਾ ਪਰਦੇਸੀ, ਭਾਵ ਭਟਕਣ ਵਾਲੇ ਮਨ, ਤੂੰ ਆਪਣੇ ਨਿੱਜ ਸਰੂਪ ਵਿੱਚ ਆ ਜਾ, ਭਾਵ ਟਿਕ ਜਾ। ਹੇ ਮੇਰੇ ਪਿਆਰੇ ਹਰੀ ਸਤਿਗੁਰੂ, ਤੁਸੀਂ ਹਰ ਗੁਰੂ ਨਾਲ ਮਿਲਾ ਦਿਓ ਤਾਂ ਜੋ ਉਹ ਹਰੀ ਹਿਰਦੇ ਰੂਪੀ ਘਰ ਵਿੱਚ ਵਸ ਜਾਵੇ। ਸਾਧ ਸੰਗਤ ਜੀ ਨੂੰ ਥੋੜ੍ਹਾ ਜਿਹਾ ਮੈਂ ਹੋਰ ਖੁੱਲ੍ਹ ਕੇ ਡਿਫਾਈਨ ਕਰਾਂਗਾ, ਜਿਹਦੇ ਨਾਲ ਤੁਸੀਂ ਈਜ਼ੀਲੀ ਗ੍ਰੈਬ ਕਰ ਲਓਗੇ ਤੇ ਕਥਾ ਵੀ ਮੈਂ ਦੱਸਾਂਗਾ ਤੁਹਾਨੂੰ, ਇੰਟਰਸਟਿੰਗ ਨਾਲ ਇੰਟਰਸਟ ਵੀ ਬਣੇਗਾ, ਪਲੱਸ ਸਮਝ ਵੀ ਆ ਜਾਏਗਾ ਜੋ ਗੁਰੂ ਸਾਹਿਬ ਜੀ ਤੁਹਾਨੂੰ ਉਪਦੇਸ਼ ਦੇਣਾ ਚਾਹ ਰਹੇ ਨੇ। ਇੱਕ ਸਮਾਂ ਸੀਗਾ ਸਾਧ ਸੰਗਤ ਜੀ, ਜਦੋਂ ਇੱਕ ਸਿੱਖ ਆਪਣੇ ਜੀਵਨ ਵਿੱਚ ਬਹੁਤ ਹੀ ਪਰੇਸ਼ਾਨ ਸੀ। ਉਸ ਦੇ ਮਨ ਵਿੱਚ ਹਮੇਸ਼ਾ ਡਰ, ਚਿੰਤਾ ਅਤੇ ਫਿਕਰ ਰਹਿੰਦੀ ਸੀਗੀ। ਧਨ ਦੀ ਕਮੀ ਨਹੀਂ ਸੀ, ਪਰ ਮਨ ਨੂੰ ਸ਼ਾਂਤੀ ਨਹੀਂ ਮਿਲਦੀ ਸੀ। ਉਹ ਹਰ ਰੋਜ਼ ਸੋਚਦਾ ਕਿ ਮੇਰੇ ਨਾਲ ਹੀ ਕੀ ਹੋਵੇਗਾ, ਮੇਰਾ ਪਰਿਵਾਰ ਦਾ ਕੀ ਹੋਵੇਗਾ, ਬੱਚਿਆਂ ਦਾ ਭਵਿੱਖ ਕਿਵੇਂ ਬਣੇਗਾ। ਇਹ ਚਿੰਤਾ ਉਸ ਦੇ ਜੀਵਨ ਨੂੰ ਨਰਕ ਬਣਾਉਂਦੀ ਜਾ ਰਹੀ ਸੀ। ਇੱਕ ਦਿਨ ਉਹ ਗੁਰੂ ਘਰ ਗਿਆ। ਉਸਨੇ ਅੱਜ ਦਾ ਹੁਕਮਨਾਮਾ ਸੁਣਿਆ, ਮੇਰੇ ਮਨ ਪਰਮੇਸ਼ਰ ਦੇ ਪਿਆਰੇ ਆਓ ਘਰੇ, ਹਰ ਗੁਣ ਮਿਲਾਵੋ, ਮੇਰੇ ਪਿਆਰੇ ਘਰ ਵਸੇ ਹਰ। ਗੁਰੂ ਗ੍ਰੰਥ ਸਾਹਿਬ ਜੀ ਨੇ ਕਥਾ ਦੌਰਾਨ ਸਮਝਾਇਆ, ਜਦੋਂ ਮਨੁੱਖ ਆਪਣੇ ਮਨ ਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਦਾ ਹੈ ਤਾਂ ਉਸ ਦੇ ਅੰਦਰ ਖਾਲੀਪਨ ਨਹੀਂ ਰਹਿੰਦਾ, ਡਰ ਦੂਰ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਮੇਰੇ ਨਾਲ ਗੁਰੂ ਹੈ, ਮੇਰੇ ਨਾਲ ਵਾਹਿਗੁਰੂ ਜੀ ਹਨ। ਇਹ ਗੱਲ ਉਸ ਦੇ ਸਿੱਖ ਦੇ ਮਨ ਨੂੰ ਬਹੁਤ ਚੰਗੀ ਤਰ੍ਹਾਂ ਲੱਗੀ। ਉਸਨੇ ਸੋਚਿਆ, ਮੈਂ ਧਨ ਦੌਲਤ ਕਮਾਉਣ ਲਈ ਤਾਂ ਬਹੁਤ ਮਿਹਨਤ ਕੀਤੀ, ਪਰ ਆਪਣੇ ਮਨ ਨੂੰ ਵਾਹਿਗੁਰੂ ਨਾਲ ਨਹੀਂ ਜੋੜ ਸਕਿਆ। ਉਸ ਦਿਨ ਤੋਂ ਉਸਨੇ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਾਮ ਸਿਮਰਨ ਸ਼ੁਰੂ ਕੀਤਾ, ਗੁਰਬਾਣੀ ਪੜ੍ਹਦਾ ਗਿਆ ਤੇ ਉਸਦੇ ਅੰਦਰ ਦੀਆਂ ਚਿੰਤਾਵਾਂ ਹੌਲੀ-ਹੌਲੀ ਦੂਰ ਹੋਣ ਲੱਗੀਆਂ। ਜਿਵੇਂ ਹੀ ਮਨ ਗੁਰੂ ਦੇ ਨਾਲ ਜੁੜਿਆ, ਉਸਨੇ ਮਹਿਸੂਸ ਕੀਤਾ ਕਿ ਹੁਣ ਮੇਰੇ ਅੰਦਰੋਂ ਡਰ ਦੂਰ ਹੋ ਗਿਆ ਹੈ, ਹੁਣ ਮੇਰਾ ਮਨ ਹੌਸਲੇ ਨਾਲ ਭਰ ਗਿਆ ਹੈ। ਉਸ ਦਾ ਜੀਵਨ ਹੀ ਬਦਲਣ ਲੱਗ ਪਿਆ। ਉਹ ਖੁਸ਼ ਰਹਿਣ ਲੱਗ ਪਿਆ, ਪਰਿਵਾਰ ਨਾਲ ਪਿਆਰ ਵਧਣ ਲੱਗ ਪਿਆ, ਧਨ ਵੀ ਆਉਣ ਲੱਗ ਪਿਆ, ਪਰ ਸਭ ਤੋਂ ਵੱਡੀ ਗੱਲ ਉਸ ਦੇ ਮਨ ਨੂੰ ਸ਼ਾਂਤੀ ਮਿਲਣ ਲੱਗ ਗਈ। ਇਸ ਲਈ ਗੁਰੂ ਸਾਹਿਬ ਕਹਿੰਦੇ ਹਨ, ਹੇ ਮੇਰੇ ਪਿਆਰੇ ਮਨ, ਤੂੰ ਪਰਮੇਸ਼ਵਰ ਦੇ ਪਿਆਰ ਨਾਲ ਜੁੜ, ਤੂੰ ਆਪਣੇ ਅੰਦਰ ਵਾਹਿਗੁਰੂ ਨੂੰ ਵਸਾ। ਇਹ ਸਾਡੀ ਜ਼ਿੰਦਗੀ ਦਾ ਸੱਚ ਹੈ। ਜੇ ਅਸੀਂ ਆਪਣੇ ਮਨ ਦੁਨੀਆ ਦੇ ਮੋਹ, ਧਨ, ਚਿੰਤਾ ਤੇ ਫਿਕਰ ਵਿੱਚ ਹੀ ਰੱਖਾਂਗੇ ਤਾਂ ਸਾਡੀ ਕਦੇ ਵੀ ਤਸੱਲੀ ਨਹੀਂ ਹੋ ਸਕਦੀ। ਪਰ ਜਦੋਂ ਮਨ ਗੁਰੂ ਦੇ ਨਾਮ ਨਾਲ ਜੁੜਦਾ ਹੈ ਤਾਂ ਅੰਦਰੋਂ ਸ਼ਾਂਤੀ ਆ ਜਾਂਦੀ ਹੈ, ਖੁਸ਼ੀ ਆ ਜਾਂਦੀ ਹੈ ਤੇ ਜੀਵਨ ਰੋਸ਼ਨ ਹੋ ਜਾਂਦਾ ਹੈ। ਇਸ ਕਥਾ ਤੋਂ ਸਾਨੂੰ ਸਿੱਖਣ ਵਾਲੀ ਗੱਲ ਸਾਧ ਸੰਗਤ ਜੀ ਆਹੀ ਹੈ, ਮਨੁੱਖ ਨੂੰ ਹਮੇਸ਼ਾ ਆਪਣੇ ਮਨ ਨੂੰ ਗੁਰੂ ਦੇ ਨਾਮ ਨਾਲ ਜੋੜਨਾ ਚਾਹੀਦਾ ਹੈ। ਜੋ ਵੀ ਪਰੇਸ਼ਾਨੀ ਹੈ ਉਹ ਹੱਲ ਹੋ ਜਾਂਦੀ ਹੈ ਜਦੋਂ ਅਸੀਂ ਵਾਹਿਗੁਰੂ ਨੂੰ ਅੰਦਰ ਵਸਾ ਲੈਂਦੇ ਹਾਂ। ਸਾਡੀ ਅਸਲ ਖੁਸ਼ੀ, ਸਾਡੀ ਅਸਲ ਦੌਲਤ ਸਾਡੀ ਸਿਰਫ ਤੇ ਸਿਰਫ ਵਾਹਿਗੁਰੂ ਦਾ ਨਾਮ ਹੈ। ਇੰਪੋਰਟੈਂਟ ਮੈਸੇਜ ਜਿਹੜਾ ਸਾਧ ਸੰਗਤ ਜੀ ਇਸ ਦਾ ਆਹੀ ਹੈ, ਜਿਸ ਨੇ ਵੀ ਆਪਣੇ ਮਨ ਨੂੰ ਗੁਰੂ ਨਾਲ ਜੋੜ ਲਿਆ, ਉਸ ਦੇ ਅੰਦਰ ਪਰਮੇਸ਼ਰ ਵਸ ਗਿਆ, ਉਹ ਕਦੇ ਵੀ ਖਾਲੀ ਨਹੀਂ ਰਹਿੰਦਾ।
ਸਾਧ ਸੰਗਤ ਜੀ, ਤੁਸੀਂ ਇੱਥੇ ਤੱਕ ਜੁੜੇ ਰਹੋ ਮੇਰੇ ਨਾਲ। ਵਾਹਿਗੁਰੂ ਤੁਹਾਡੇ ਘਰ ਵਿੱਚ ਬਰਕਤਾਂ, ਘਰ ਵਿੱਚ ਸੁੱਖ ਸ਼ਾਂਤੀ ਤੇ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ। ਵੀਡੀਓ ਨੂੰ ਲਾਈਕ ਕਰ ਦਿਓ ਸਾਧ ਸੰਗਤ ਜੀ, ਕਮੈਂਟ ਵਿੱਚ ਵਾਹਿਗੁਰੂ ਜਰੂਰ ਲਿਖ ਦਿਆ ਕਰੋ। ਪਲੱਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਦੋਂ ਮੈਂ ਨਵਾਂ ਅਪਡੇਟ ਪਾਵਾਂ ਗੁਰੂ ਸਾਹਿਬ ਦਾ ਉਪਦੇਸ਼ ਤੇ ਤੁਹਾਡੇ ਤੱਕ ਪਹੁੰਚ ਸਕੇ। ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਧ ਸੰਗਤ ਜੀ ਤਾਂ ਮਾਫ ਕਰਿਓ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।